ਉਹ ਭੈਣਿਆ, ਅਸੀਂ ਤਾਂ ਕੁਚਲੇ ਖਾਂਦੇ ਓਏ।
ਮੇਰੇ ਕਲਾਸ ਫੈਲੋ ਨੇ ਜੀ, ਚਲੋ ਉਹਨਾਂ ਨੂੰ ਤਾਂ ਪਤਾ ਹੀ ਹੈਗਾ, ਜੇ ਵੀਡੀਓ ਦੇਖਦੇ ਹੋਣਗੇ ਉਹਨਾਂ ਨੂੰ ਤਾਂ ਪਤਾ ਲੱਗ ਹੀ ਜਾਊਗੀ ਹਾਂ ਵੀ ਉਹੀ ਪਾਲੀ ਹੈਗਾ।
ਹੂੰ ਠੀਕ ਆ।
ਮੱਚਦੇ ਨੂੰ ਮੱਚ ਲੈਣ ਦੇ, ਦਾਣੇ ਚੱਬੀਏ ਰੁਮਾਲ ਵਸਾ ਕੇ।
ਚਰੀ
ਯਾਰ ਦੇਸੀ ਟਾਈਪ ਤੁਹਾਡਾ ਸਿਸਟਮ ਆ ਯਾਰ, ਤੁਸੀਂ ਚੱਲੀ ਚੱਲੋ ਬਾਈ, ਤੁਹਾਡੇ ਨਾਲ ਆਂਗੇ।
ਬਿਲਕੁਲ।
ਬੰਦਾ ਇੰਨਾ ਰਿਚ ਹੋ ਕੇ ਵੀ ਬੰਦੇ ਦੇ ਯਾਰ ਦਿਆਲਤਾ ਇੰਨੀ ਹੈਗੀ ਯਾਰ।
ਹੂੰ ਕੀ ਬਾਤ ਹੈ ਯਾਰ, ਹਾਂ
ਇਹ ਹੁੰਦਾ ਗਾ ਵੀਰੇ, ਇੱਥੇ ਨਹੀਂ ਲੋਕ ਲੈ ਕੇ ਯਾਰ ਵੀਹ ਹਜ਼ਾਰ ਦੀ ਮਰੂਤੀ ਅੱਖਾਂ 'ਚ ਰੇਤਾ ਪਾਉਂਦੇ ਫਿਰਦੇ ਨੇਗੇ।
ਸਹੀ ਗੱਲ।
ਉਹ ਭੈਣਿਆ, ਅਸੀਂ ਤਾਂ ਕੁਚਲੇ ਖਾਂਦੇ ਓਏ।
ਬਈ ਗੰਦ ਪਾਉਣਾ ਪਤਾ ਇਹਨਾਂ ਨੂੰ ਪੁੱਛ ਵੀ ਕਿਹਨੂੰ ਕਹਿੰਦੇ ਨੇ?
ਹੂੰ
ਕਿਸੇ ਦੇ ਘਰੇ ਜਾ ਕੇ, ਘਰੇ ਜਾਣਾ, ਯਾਰੀ ਰੱਖਣੀ, ਉਹਦੀ ਭੈਣ ਤੇ ਅੱਖ ਰੱਖਣੀ, ਗੰਦ ਇਹ ਆ ਬਈ।
ਹੂੰ ਹੂੰ
ਦੋਨੇ ਦੋਸਤਾਂ ਦੀ ਇੱਕ ਚ ਉਹਦੀ ਡੈਥ ਹੋ ਗਈ, ਘਰੇ ਆਉਂਦਾ ਜਾਂਦਾ ਸੀ ਤੇ ਉਸ ਤੋਂ ਬਾਅਦ ਪਤਾ ਲੱਗਿਆ ਦੂਜੇ ਦਿਨ ਉਹ ਤਾਂ ਲੈ ਕੇ ਭੱਜ ਗਿਆ ਉਹਦੀ ਘਰ ਵਾਲੀ ਨੂੰ।
ਹੂੰ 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 ਓਏ ਹੋਏ ਹੋਏ।
ਗੰਦ ਇਹ ਆ ਯਾਰ। ਮੈਂ ਹੁਣ ਇੱਥੇ ਗੱਲ, ਪੈਸੇ ਮੈਂ ਵੀ ਦੇਣੇ ਹੋਣਗੇ ਕਿਸੇ ਨਾ ਕਿਸੇ ਦੇ, ਮੈਂ ਲੈਣੇ ਵੀ ਹੋਣਗੇ।
ਬਿਲਕੁਲ ਜੀ, ਬਿਲਕੁਲ ਜੀ।
ਹਾਂ, ਲੇਟ ਫੇਟ ਕਿਸੇ ਤੋਂ ਹੋ ਜਾਂਦੇ ਨੇ, ਦੇਣੇ ਤਾਂ ਹੈਗੇ ਨੇ, ਪਰ ਇੱਕ ਨੇ ਝੁੱਗਾ ਚੱਕ ਦੇਣਾ, ਗੰਦ ਇਹ ਆ ਬਈ।
ਹੂੰ ਬਿਲਕੁਲ ਜੀ,
ਉਹ ਤੇ ਅੱਧ ਨੰਗੇ ਕੱਪੜਿਆਂ 'ਚ, ਉਹਦੇ ਉੱਤੇ ਥੱਲੇ ਕੀ ਕਮੈਂਟ ਹੋਣਗੇ?
ਬਿਲਕੁਲ ਬਿਲਕੁਲ। ਹੂੰ
ਸਿਰਾ ਕੋਕਾ ਅੱਤ ਦੱਬੀ ਚੱਲ ਤੇਰੇ ਨਾਲ ਆ।
ਬਿਲਕੁਲ ਜੀ। ਹਾਂ ਸਹੀ। ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ ਸੱਜਣੋ? ਹਰੇਕ ਘਰ ਦੇ ਵਿੱਚ ਇੰਨੀਆਂ ਕੁ ਟੈਨਸ਼ਨਾਂ ਨੇ ਕਿ ਹਰੇਕ ਭਰਾ ਦੇ, ਹਰੇਕ ਭੈਣ ਦੇ ਚਿਹਰੇ ਤੋਂ ਹਾਸਾ ਉੱਡ ਗਿਆ। ਉਸ ਹਾਸੇ ਨੂੰ ਬਰਕਰਾਰ ਰੱਖਣ ਵਾਸਤੇ ਨਾ ਸੱਜਣੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਇੱਕ ਬੜਾ ਵੱਡਾ, ਜਿਵੇਂ ਕਹਿ ਦਈਏ, ਯੋਗਦਾਨ ਹੈ। ਯੋਗਦਾਨ ਉਹ ਲੋਕਾਂ ਕਰਕੇ ਹੈ ਜਿਹੜੇ ਰੀਲਾਂ ਦੇ ਜ਼ਰੀਏ, ਸ਼ਾਰਟ ਫਿਲਮਾਂ ਦੇ ਜ਼ਰੀਏ ਆਪਣੇ ਚਿਹਰਿਆਂ ਤੇ ਹਾਸਾ ਲੈ ਕੇ ਆਉਂਦੇ ਆ। ਪਰ ਸੱਜਣੋ, ਤੁਹਾਡੇ ਚਿਹਰਿਆਂ ਤੇ ਹਾਸਿਆਂ ਨੂੰ ਲਿਆਉਣ ਦੇ ਵਿੱਚ ਨਾ ਇੱਕ ਜੋੜੀ ਦਾ ਬੜਾ ਵੱਡਾ ਯੋਗਦਾਨ ਹੈ। ਉਸ ਜੋੜੀ ਦਾ ਨਾਮ ਸੱਜਣੋ ਮੈਂ ਤੁਹਾਨੂੰ ਦੱਸੂਗਾ, ਪਰ ਥੋੜੇ ਜਿਹੇ ਇੰਤਜ਼ਾਰ ਤੋਂ ਬਾਅਦ ਦੱਸ ਦਈਏ, ਕਿਉਂਕਿ ਜੇ ਗੱਲ ਕੁਚਲਿਆਂ ਦੀ ਚੱਲੇ ਤਾਂ ਵੀ ਤੁਹਾਡੇ ਚਿਹਰੇ ਤੇ ਹਾਸਾ ਆਉਂਦਾ ਹੈ, ਜੇਕਰ ਗੱਲ ਸਬਜ਼ੀਆਂ ਦੀ ਚੱਲੇ ਤਾਂ ਵੀ ਤੁਹਾਡੇ ਚਿਹਰੇ ਤੇ ਹਾਸਾ ਆਉਂਦਾ ਹੈ। ਅੱਜ ਕੱਲ੍ਹ ਇੰਸਟਾ ਤੇ ਬੜੀ ਫੇਮਸ ਹੈ ਤੇ ਗੈਂਡੇ ਬਾਬਾ ਤੇ ਬਾਈ ਪਾਲੀ ਦੇ ਨਾਮ ਤੋਂ ਬੜੀ ਮਸ਼ਹੂਰ ਹੈ। ਸੱਜਣੋ, ਅੱਜ ਨਾ ਸਪੈਸ਼ਲ ਤੌਰ ਤੇ ਉਸ ਜੋੜੀ ਨੂੰ ਤੁਹਾਡੇ ਨਾਲ ਮਿਲਾਉਣਾ। ਆਸਾ ਤੁਹਾਨੂੰ ਇਹ ਵੀਡੀਓ ਬੜੀ ਪਸੰਦ ਆਊ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਅੱਜ ਤੁਹਾਨੂੰ ਮਿਲਾਉਣੇ ਆ ਬਾਬਾ ਗੈਂਡਾ ਤੇ ਸਾਡੇ ਵੀਰ ਪਾਲੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਵੀਰੇ ਪਾਲੀ?
ਸ੍ਰੀ ਅਕਾਲ, ਕੀ ਹਾਲ? ਠੀਕ ਹੈ ਜੀ।
ਲਓ ਮਿੱਤਰੋ, ਆਹ ਬਾਪੂ ਆ ਗੈਂਡਾ, ਚੰਗੀ ਤਰ੍ਹਾਂ ਦੇਖ ਲਓ ਤੁਸੀਂ, ਇੰਸਟਾ ਤੇ ਬੜਾ ਫੇਮਸ ਹੈ, ਤੁਸੀਂ ਵੇਖਿਆ ਹੋਣਾ ਨਾ। ਅੱਜ ਕੱਲੇ ਕੱਲੇ ਦਿਲ ਦੀ ਗੱਲ ਆਪਾਂ ਇਹਨਾਂ ਤੋਂ ਜਾਣਾਂਗੇ ਵੀ ਕਿਸ ਤਰ੍ਹਾਂ ਮਤਲਬ ਇਹਨਾਂ ਦਾ ਜਿਹੜਾ ਜਰੀਆ ਬਣਿਆ ਰੀਲਾਂ ਬਣਾਉਣ ਦਾ, ਹਨਾ, ਤੇ ਇਸ ਸੰਘਰਸ਼ ਦੇ ਪਿੱਛੇ ਕੀ ਕੁਝ ਇਹਨਾਂ ਨੂੰ ਕਰਨਾ ਪਿਆ, ਅੱਜ ਜਿਹੜੇ ਰੁਤਬੇ ਤੇ ਪਹੁੰਚੇ ਨੇ ਇਹਦੇ ਪਿੱਛੇ ਕਿੰਨੀ ਕੁ ਮਿਹਨਤ ਕਰਨੀ ਪਈ, ਕੱਲਾ ਕੱਲਾ ਪਲ ਤੁਹਾਡੇ ਨਾਲ ਸਾਂਝਾ ਕਰਦੇ ਆ। ਤੇ ਲਓ ਮਿੱਤਰ ਪਿਆਰਿਓ, ਅੱਜ ਨਾ ਕੱਲੇ ਕੱਲੇ ਦਿਲ ਦੀ ਗੱਲ ਕਰਾਂਗੇ, ਬਾਈ ਵੀਰਾਂ ਤੋਂ ਪੁੱਛਾਂਗੇ, ਨਾਲੇ ਸਾਡੇ ਬਾਪੂ ਗੈਂਡੇ ਤੋਂ ਵੀ ਕੀ ਗੱਲਾਂ ਬਾਤਾਂ ਨੇ ਤੇ ਕਿਵੇਂ ਮਤਲਬ ਇੱਥੇ ਤੱਕ ਪਹੁੰਚੇ ਨੇ, ਹਨਾ। ਤੇ ਬਾਈ ਪਹਿਲਾਂ ਤੁਹਾਡਾ ਸਵਾਗਤ ਕਰਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ, ਜਾਣੀ ਕਿ ਮੈਂ ਕਹਣਾ ਆਪਣੀ ਪਹਿਲੀ ਇੰਟਰਵਿਊ ਹੋਊ ਨਾ ਜੀ, ਫਸਟ ਆ ਨਾ ਅੱਜ, ਇਦੋਂ ਪਹਿਲਾਂ ਤਾਂ ਨਹੀਂ ਕਿਸੇ ਨੇ ਕੀਤੀ?
ਹਾਂਜੀ ਹਾਂਜੀ, ਪਹਿਲੀ ਹੈ ਜੀ। ਨਾ ਜੀ ਨਾ ਜੀ, ਕਿਸੇ ਨੇ ਨਹੀਂ।
ਤੇ ਲੈ ਫਿਰ ਕੱਲੇ ਕੱਲੇ ਦਿਲ ਦੀ ਗੱਲ ਦੱਸ ਦਿਓ ਵੀ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਆਈਆਂ। ਤੇ ਪਹਿਲਾਂ ਤਾਂ ਬਾਈ ਇਹ ਦੱਸਿਓ ਵੀ ਤੁਹਾਡਾ ਇੱਧਰ ਨੂੰ ਰੁਝਾਨ ਕਿਵੇਂ ਹੋਇਆ?
ਰੁਝਾਨ ਤਾਂ ਵੀਰੇ ਬਸ ਨਾ ਅਸੀਂ ਵੀਡੀਓ ਦਾ ਪਹਿਲਾਂ ਵੀ ਸ਼ੌਂਕ ਸੀਗਾ ਸਾਨੂੰ ਸਕੂਲ ਦੇ ਵਿੱਚ ਵੀ ਵੀਰੇ।
ਅੱਛਾ, ਸਕੂਲ ਦੇ ਵਿੱਚ।
ਤੇ ਹਾਂ ਜੀ ਹਾਂ ਜੀ ਤੇ
ਤੁਹਾਡਾ ਹੁਣ ਇਹ ਵੀ ਦੱਸ ਦਈਏ ਵੀ ਆਪਣਾ ਪਿੰਡ ਕਿਹੜਾ ਹਨਾ, ਸ਼ੁਰੂਆਤ ਆਪਾਂ ਪਿੰਡ ਤੋਂ ਹੀ ਕਰ ਦਈਏ।
ਹਾਂ ਜੀ ਹਾਂ, ਪਿੰਡ ਵੀਰੇ ਆਪਣਾ ਹੈਗਾ ਜ਼ਿਲ੍ਹਾ ਸੰਗਰੂਰ ਹੈ ਵੀਰੇ, ਪਿੰਡ ਪਿੰਡ ਕੱਟੂ ਵਾਲੀਆਂ ਜੀ।
ਜ਼ਿਲ੍ਹਾ ਸੰਗਰੂਰ, ਪਿੰਡ ਕੱਟੂ ਵਾਲੀਆਂ।
ਹਾਂਜੀ ਹਾਂਜੀ ਵੀਰੇ।
Okay okay.
ਤੇ ਆਹ ਚੀਜ਼ ਸੀ ਵੀਰੇ, ਜਿਵੇਂ ਸਕੂਲ ਦੇ ਵਿੱਚ ਆਪਾਂ ਨੇ ਕਿਸੇ ਤਰ੍ਹਾਂ ਦਾ ਕੋਈ ਫੰਕਸ਼ਨ ਹੋਣਾ ਜੀ, ਤੇ ਜਿਹੜੇ ਮੇਰੇ ਸਕੂਲ ਮੇਰੇ ਕਲਾਸ ਫੈਲੋ ਨੇ ਜੀ, ਚਲੋ ਉਹਨਾਂ ਨੂੰ ਤਾਂ ਪਤਾ ਹੀ ਹੈਗਾ, ਜੇ ਵੀਡੀਓ ਦੇਖਦੇ ਹੋਣਗੇ ਉਹਨਾਂ ਨੂੰ ਤਾਂ ਪਤਾ ਲੱਗ ਹੀ ਜਾਊਗੀ ਹਾਂ ਵੀ ਉਹੀ ਪਾਲੀ ਹੈਗਾ।
ਹਾਂਜੀ। ਹੂੰ, ਠੀਕ ਆ।
ਤੇ ਬਾਕੀ ਨਾ ਵੀਰੇ ਜਦੋਂ ਉਹਦੇ ਵਿੱਚ ਸਾਡੀ ਰੁਚੀ ਸੀਗੀ ਯਾਰ ਵੀ ਇਹ ਕੰਮ ਕਰਨ ਦੀ।
ਇਹ ਚੀਜ਼ਾਂ 'ਚ।
ਉਸ ਤੋਂ ਬਾਅਦ ਕੀ ਹੋਇਆ ਜੀ, ਕੁਛ ਸਮਾਂ ਪੈ ਕੇ ਆਪਾਂ ਨੇ ਕਰੀ ਦਸਵੀਂ ਕਰੀ ਹੋਰ ਵੀਰੇ, ਉਸ ਤੋਂ ਬਾਅਦ ਨਾ ਕੋਈ ਕੰਮ 'ਚ ਇਹੋ ਜਿਹੇ 'ਚ ਫਸ ਗਏ ਵੀਰੇ, ਉੱਥੇ ਮੁਸ਼ਕਲ ਹੋ ਗਿਆ ਇਹ ਚੀਜ਼ 'ਚ ਆਉਣਾ।
ਹੂੰ। ਅੱਛਾ।
ਹਾਂ ਜੀ ਹਾਂ, ਜਿਵੇਂ ਆਪਾਂ ਕਹਿੰਦੇ ਸੀ ਵੀਰੇ ਵੀ ਕੀੜਾ ਹੁੰਦਾ ਜਿਹੜਾ ਵੀ ਕੋਈ ਗੱਲ ਨਹੀਂ ਯਾਰ ਟਾਈਮ ਪੈ ਕੇ ਉੱਠਦਾ ਜਾਂ ਕਿਵੇਂ ਵੀ ਉੱਠਦਾ ਯਾਰ।
ਹੂੰ ਹੂੰ।
ਫਿਰ ਸਾਡੇ ਮਨ 'ਚ ਨਾ ਆਇਆ ਵੀ ਅਸੀਂ ਜਿਵੇਂ ਆਮ ਗੱਲਾਂ ਕਰਦੇ ਹਾਂ ਇੱਕ ਦੂਜੇ ਨਾਲ, ਜਿਵੇਂ ਕਿ ਬੱਸ 'ਚ ਜਾਂਦੇ ਗੱਲ ਜਾਂ ਕੋਈ ਇਹੋ ਜਿਹੀ ਗੱਲ ਕਰਤੀ ਅਗਲੇ ਨੇ ਹੱਸ ਪੈਣਾ ਯਾਰ।
ਹਾਂਜੀ। ਹੂੰ।
ਫਿਰ ਆਪਣੇ ਮਨ 'ਚ ਆਇਆ ਵੀ ਯਾਰ ਜਦੋਂ ਲੋਕ ਐਂ ਹੱਸ ਸਕਦੇ ਯਾਰ ਆਪਾਂ ਆਹ ਜਰੀ ਨਹੀਂ ਹਸਾ ਸਕਦੇ।
ਬਿਲਕੁਲ ਜੀ, ਬਿਲਕੁਲ।
ਆਹ ਚੀਜ਼ ਤੋਂ ਵੀਰੇ ਥੋੜ੍ਹਾ ਜਿਹਾ ਮੰਨ ਕੇ ਚੱਲ ਇੱਧਰ ਨੂੰ ਆਹ ਲਾਈਨ 'ਚ ਆ ਗਏ ਵੀਰੇ ਆਪਾਂ।
ਅੱਛਾ, ਤੇ ਬਾਕੀ ਬਈ ਗੱਲ ਇਹ ਹੁੰਦੀ ਆ, ਹੁਣ ਬਹੁਤ ਭਰਾ ਇਹ ਸੋਚਦੇ ਹੋਣਗੇ ਵੀ ਜਿਹੜੇ ਇੰਨੇ ਲੋਕਾਂ ਨੂੰ ਹਸਾ ਸਕਦੇ ਆ, ਵੀ ਆਪ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਹਾਸਾ ਹੈ।
ਹਾਂ ਜੀ ਹਾਂ। ਆਪ ਵੀ ਵੀਰੇ ਤਾਂ ਵੀ ਖੁਸ਼ ਹੀ ਰਹਿਣਾ ਯਾਰ, ਐਵੇਂ ਕਹੀਏ।
ਖੁਸ਼ੀ ਰਹਿੰਦੇ ਹੋ?
ਹਾਂ ਵੀ ਯਾਰ ਹਾਂ, ਇੱਕ ਤਾਂ ਐ ਹੁੰਦਾ ਵੀਰੇ ਵੀ ਯਾਰ ਉੱਥੇ ਕਹਿਣਾ ਕੁਛ ਤੇ ਆਪਦੇ 'ਚ ਕੁਛ ਹੋਰ, ਵੀ ਅਸੀਂ ਖੁਸ਼ ਰਹਿਣਾ ਯਾਰ, ਕੋਈ ਇਹੋ ਜਿਹੀ ਗੱਲ ਨਹੀਂ ਵੀਰੇ।
ਠੀਕ ਆ। ਹੂੰ ਹੂੰ। ਬਿਲਕੁਲ ਜੀ, ਕਿਉਂਕਿ ਗੱਲ ਇਹ ਆ ਜਾਂਦੀ ਹੈ ਜਿਵੇਂ ਇੱਕ ਕਹਾਵਤ ਹੈ ਵੀ ਇੱਕ ਜਦੋਂ ਜੋਕਰ ਜਾਂਦਾ ਹੈ ਨਾ, ਉਹਦੇ ਮਤਲਬ ਉਹਨੇ ਆਪਣੀ ਮਾਂ ਦੇ ਵਾਸਤੇ ਕੱਫਣ ਖਰੀਦਣਾ ਹੁੰਦਾ, ਪਰ ਉਹ ਲੋਕਾਂ ਨੂੰ ਹਸਾ ਕੇ ਅੰਦਰੋਂ ਦੇਖੋ ਕਿੰਨਾ ਦੁਖੀ ਹੁੰਦਾ ਨਾ, ਕਿਉਂਕਿ ਬਹੁਤ ਹਾਸਿਆਂ ਦੇ ਪਿੱਛੇ ਜਿਵੇਂ ਕਹਿ ਦਈਏ ਇੱਕ ਦੁੱਖ ਦੁੱਖਾਂ ਭਰੀ ਜ਼ਿੰਦਗੀ ਹੁੰਦੀ ਆ,
ਹਾਂ ਜੀ ਹਾਂ ਜੀ ਹਾਂ ਹਾਂ, ਇਹ ਤਾਂ ਗੱਲ ਹੈਗੀ ਵੀਰੇ। ਮਾਮੂਲੀ ਤਾਂ ਵੀਰੇ ਟੈਨਸ਼ਨਾਂ ਦੇਖੋ ਹੁੰਦੀ ਰਹਿੰਦੀਆਂ ਨੇਗੀਆਂ।
ਹੁੰਦੀਆਂ ਰਹਿੰਦੀਆਂ ਨੇ।
ਜੇ ਹੁਣ ਆਪਾਂ ਉਹਨੂੰ ਕਹੀਏ ਵੀ ਚੱਲ ਯਾਰ ਵੀ ਆਪਣੇ ਤਾਂ ਆਏ ਹੈਗਾ ਯਾਰ ਆਪਣੇ ਟੈਨਸ਼ਨ, ਯਾਰ ਉਹਦਾ ਕੀ ਫਾਇਦਾ ਹੈਗਾ, ਨਾ
ਹੂੰ।
ਉਹਦਾ ਫਾਇਦਾ ਨਹੀਂ,
ਟੈਨਸ਼ਨ ਵਗ ਜੂਗੀ, ਇਹ ਚੀਜ਼
ਬਿਲਕੁਲ ਜੀ, ਬਿਲਕੁਲ।
ਉਹਦਾ ਫਾਇਦਾ ਨਹੀਂ।
ਨਾਲ ਨਹੀਂ ਜਾਂਦੀ ਟੈਨਸ਼ਨ। ਇਹ ਤਾਂ ਯਾਰ ਮੰਨ ਕੇ ਚੱਲ ਦਿਲ ਖੁਸ਼ ਰੱਖੋ।
ਹੂੰ।
ਉਹ ਕਹਿੰਦੇ ਨਹੀਂ ਹੁੰਦੇ ਜਿਵੇਂ ਗਾਇਕ ਦਾ ਪੁਰਾਣਾ ਗਾਣਾ ਕਹਿੰਦਾ ਮੱਚਦਿਆਂ ਨੂੰ ਮੱਚ ਲੈਣ ਦੇ, ਦਾਣੇ ਚੱਬੀਏ ਰੁਮਾਲ ਵਸਾ ਕੇ।
ਚਰੀ ਚੱਬੀਰ ਵਾਲਾ ਵਸਾ ਕੇ।
ਹਾਂ ਜੀ ਹਾਂ, ਇਹ ਚੀਜ਼ ਹੈ ਵੀਰੇ।
ਤੇ ਪਾਲੀ ਤੁਹਾਡਾ ਪਿੰਡ ਹੈਗਾ ਬਾਲੀਆਂ, ਤੇ ਜਿਹੜਾ ਸਾਡਾ ਗੈਂਡਾ ਬਾਬਾ ਇਹਨਾਂ ਦੇ ਪਿੰਡ ਕਿਹੜਾ ਬਈ?
ਹਾਂਜੀ ਹਾਂਜੀ ਵੀਰੇ, ਇੱਕੋ ਪਿੰਡ ਦੇ ਆ ਵੀਰੇ ਅਸੀਂ।
ਅਸੀਂ ਇੱਕੋ ਪਿੰਡ ਦੇ ਹੋ।
ਹਾਂਜੀ ਹਾਂਜੀ।
ਵੀ ਇਹ ਤੁਹਾਡਾ ਪਹਿਲਾਂ ਤੋਂ ਦੋਨਾਂ ਇਕੱਠਿਆਂ ਦਾ ਰਹਿਣ ਦਾ ਸਬੱਬ ਹੁੰਦਾ ਸੀ ਕਿ ਜਾਂ ਹੁਣ ਮੌਕੇ ਤੇ ਤੁਹਾਡੀ ਜੋੜੀ ਬਣੀ ਆ?
ਪਹਿਲਾਂ ਤੋਂ ਆ,
ਕੱਲ ਨਾ ਨਾ ਵੀਰੇ, ਇਕੱਲੇ ਅਸੀਂ ਵੀਡੀਓ ਕਰਕੇ ਨਹੀਂ ਇਕੱਠੇ ਹੋਏ, ਨਾ ਜੀ ਨਾ।
ਹਾਂਜੀ।
ਅਸੀਂ ਮੰਨ ਕੇ ਚਲੋ ਮੇਰਾ ਘਰ ਪਿਆ, ਬਾਬਾ ਜੀ ਨਾਲ ਸੀਗੇ ਮੇਰੇ, ਘਰ ਪੈਣ ਦੇ ਵਿੱਚ ਵੀ ਇਹਨਾਂ ਨੇ ਮੰਨ ਕੇ ਚਲੋ ਪੂਰੀ ਮਦਦ ਕਰੀ ਹੈ ਜੀ।
ਹੂੰ। ਅੱਛਾ। ਹੂੰ।
ਤੇ ਵੀਰੇ ਇੱਕ ਤਾਂ ਐਂ ਵੀ ਵੀਡੀਓ ਕਰਕੇ ਸਾਡੀ ਪਹਿਲ ਤੋਂ ਹੀ ਹੈਗਾ ਸਿਸਟਮ ਵੀ ਜਦੋਂ ਆ ਸਾਡਾ ਇਹ ਇੱਧਰ ਅਸੀਂ ਨਵਾਂ ਘਰ ਚੇਂਜ ਕਰਿਆ ਸੀਗਾ, ਉੱਥੇ ਸਾਡਾ ਵੀਰੇ ਚੱਲਦਾ ਆ ਰਿਹਾ ਹੈਗਾ।
ਅੱਛਾ। ਹਾਂਜੀ,
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਵੀਡੀਓ ਕਰਕੇ ਨਹੀਂ ਗੱਲ, ਸਾਡਾ ਪਹਿਲਾਂ ਤੋਂ ਹੀ ਹੈ ਵੀਰੇ ਪਿਆਰ।
ਪਹਿਲਾਂ ਪਹਿਲਾਂ ਤੋਂ ਪ੍ਰੇਮ ਆ।
ਹੂੰ ਹਾਂ ਜੀ,
ਠੀਕ ਹੈ ਜੀ। ਤੇ ਗੱਲ ਬਈ ਇਹ ਆ, ਹੁਣ ਨਾ ਮੈਨੂੰ ਲਗਭਗ ਜਿਵੇਂ ਕਹਿ ਦਈਏ ਡੇਢ ਮਹੀਨਾ ਹੋ ਗਿਆ, ਜਿਹੜੀ ਵੀ ਵੀਡੀਓ ਦੇਖਦਾ ਮੈਂ ਲਗਭਗ ਤੁਹਾਡੀ ਮਿਲੀਅਨ 'ਚ ਹੀ ਹੁੰਦੀ ਹੈ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ ਵੀਰੇ।
ਵੀ ਇਸ ਜਿਵੇਂ ਕਹਿ ਦਈਏ ਆਪਾਂ ਇਹ ਹੁਣੀ ਤੁਸੀਂ ਟ੍ਰੈਂਡਿੰਗ ਦੇ ਵਿੱਚ ਆਏ ਹੋ ਕਿ ਇਦੋਂ ਪਹਿਲਾਂ ਵੀ ਇਸ ਤਰ੍ਹਾਂ ਹੀ ਸੀ?
ਨਹੀਂ ਵੀਰੇ, ਇਹ ਹੋ ਗਿਆ ਸਾਲ ਕੁ ਛੇ ਮਹੀਨੇ ਹੋ ਗਏ ਜੀ, ਇਹ 'ਚ ਥੋੜ੍ਹਾ ਜਿਹਾ ਵੱਧਾ ਹੀ, ਊਂ ਕਰਦੇ ਨੂੰ ਸਾਨੂੰ ਹੋ ਗਏ ਢਾਈ ਸਾਲ ਵਾਂਗੂ ਜੀ।
ਅੱਛਾ ਅੱਛਾ, ਢਾਈ ਸਾਲ ਤੋਂ ਤੁਹਾਨੂੰ ਵਰਕ ਕਰਦੇ ਨੂੰ ਹੋ ਗਏ।
ਹਾਂ ਜੀ, ਕਰਦੇ ਨੂੰ ਹੋ ਗਏ ਜੀ।
ਠੀਕ ਆ, ਓਕੇ।
ਹਾਂ ਜੀ।
ਤੇ ਬਾਪੂ ਤੁਹਾਡਾ ਪੱਕਾ ਨਾਮ ਕੀ ਹੈ ਕਿ ਤਾਂ ਤੁਹਾਨੂੰ ਗੈਂਡੇ ਦੇ ਨਾਮ ਨਾਲ ਕਿਵੇਂ ਜਾਣਦੇ ਆ?
ਪੱਕਾ ਨਾਮ ਤਾਂ ਹੀ ਹੈ, ਪੱਕਾ ਨਾਮ ਤਾਂ ਇਹਨਾਂ ਨੇ ਮੁੰਡੇ ਨੇ।
ਹੈ ਜੀ? ਅੱਛਾ, ਪੱਕਾ ਨਹੀਂ ਧਰਤਾ ਹੁਣ ਇਹ।
ਪੱਕਾ ਨਾਮ ਰੱਖਦਾ ਜੀ।
ਉਹ ਨਾਮ ਚਾਹੀਦਾ ਵੀ ਤੁਹਾਨੂੰ ਇਦਾਂ ਦਾ ਸੀ, ਕਿਉਂਕਿ ਜਦੋਂ ਹਾਸਿਆਂ ਠੱਠਿਆਂ ਦੀ ਗੱਲ ਚੱਲਦੀ ਹੈ ਨਾ, ਉਦੋਂ ਪਹਿਲਾਂ ਮਤਲਬ ਨਾਮ ਦਾ ਜ਼ਰੂਰੀ ਆ।
ਚਲੋ ਐਸਾ ਕੋਈ ਨਹੀਂ।
ਨਾ।
ਨਾਮ ਸੁਣ ਕੇ ਜਿਹੜੇ ਲੋਕ ਹੱਸਦੇ ਆ, ਤੁਹਾਡੀ ਵੀਡੀਓ ਦੇਖ ਕੇ ਤੁਹਾਨੂੰ ਹੱਸਣਾ ਹੀ ਹੱਸਣਾ।
ਹਾਂ, ਸੁਣਦੇ ਨੇ, ਸੁਣ ਕੇ ਹੱਸਦੇ ਨੇ।
ਹਾਂ। ਹੂੰ।
ਠੀਕ ਹੈ ਜੀ। ਇੱਕ ਨਾ ਬਈ ਮੈਂ ਹੋਰ ਗੱਲ ਦੇਖੀ ਆ
ਹਾਂਜੀ।
ਤੁਹਾਡੇ ਨਾਲ ਵੀ, ਮਤਲਬ ਤੁਹਾਨੂੰ ਪਿੰਡ ਦੇ ਵਿੱਚੋਂ ਕਿੰਨਾ ਕੁ ਸਹਿਯੋਗ ਹੈ ਇਹ ਦੱਸਿਓ, ਕਿਉਂਕਿ ਮੈਂ ਜਦੋਂ ਕਮੈਂਟ ਪੜ੍ਹਦਾ ਬਹੁਤੇ ਕਮੈਂਟ ਜਿਹੜੇ, ਜੇ ਹੁਣ ਤੁਹਾਨੂੰ ਹਜ਼ਾਰ ਕਮੈਂਟ ਆ ਤੁਹਾਡੀ ਪੋਸਟ ਦੇ ਉੱਪਰ, ਵੀ ਵਿੱਚੋਂ ਸੌ ਪੰਜਾਹ ਤਾਂ ਵੈਸੇ ਨੈਗੇਟਿਵ ਹੁੰਦਾ ਹੀ ਹੁੰਦਾ ਹਨਾ,
ਹੂੰ ਹੂੰ ਇਹ ਤਾਂ ਗੱਲ ਹੈ
ਹੁੰਦਾ।
ਵੀ ਉਹ ਲੋਕ ਤੁਹਾਨੂੰ ਚੰਗਾ ਕਿਉਂ ਨਹੀਂ ਮੰਨਦੇ, ਕੀ ਗੱਲਾਂ ਬਾਤਾਂ ਨੇ? ਉਹ ਕੋਈ ਗੰਦ ਵੀ ਲਿਖਦਾ, ਕੋਈ ਕੁਝ ਵੀ ਲਿਖਦਾ ਨਾ, ਬਹੁਤ ਕੁਝ ਲਿਖਦੇ ਆ ਲੋਕ, ਉਹ ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਵੀਰੇ। ਹੂੰ ਹਾਂ ਜੀ, ਇਹ ਤਾਂ ਗੱਲ। ਤੁਸੀਂ ਤੁਸੀਂ ਗੁੱਸਾ ਨਾ ਕਰਿਓ ਵੀਰੇ, ਤੁਸੀਂ ਵੀ ਜਿਹੜੇ ਪਿੰਡ ਤੋਂ ਜੀ, ਤੁਹਾਨੂੰ ਪਿੰਡ ਦੇ ਕਿੰਨਾ ਕੁ ਉਹ ਕਰਦੇ ਨੇ ਜੀ, ਹਨਾ ਜੀ।
ਹਾਂਜੀ। ਹੂੰ। ਨਹੀਂ ਸਹਿਯੋਗ ਦਿੰਦੇ ਹੈਗੇ। ਬਿਲਕੁਲ ਜੀ।
ਤੇ ਇਹ ਨਾ ਵੀਰੇ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆਂਗੇ, ਜਿਵੇਂ ਹੁਣ ਤੁਸੀਂ ਮੰਨ ਲਓ, ਇਹ ਨਹੀਂ ਇਕੱਲਾ ਮੈਂ ਰੀਲਾਂ ਵਾਲਾ ਨਹੀਂ ਕਹਿ ਰਿਹਾ, ਕੋਈ ਆਪਾਂ ਨੇ ਮੰਨ ਲਓ ਯਾਰ ਕੋਈ ਕੰਮ ਸਿੱਖਣਾ ਜਾਂ ਕਿਸੇ ਨੇ ਵੱਡਾ ਇੰਜੀਨੀਅਰ ਬਣਨਾ ਜਾਂ ਕੋਈ ਵੱਡਾ ਬਣ ਕੇ ਆਉਣਾ, ਪਿੰਡ ਨਹੀਂ ਬਣਾਉਂਦਾ ਵੀਰੇ।
ਹੂੰ। ਹਾਂਜੀ। ਹੂੰ। ਬਿਲਕੁਲ ਜੀ। ਹੂੰ।
ਇਹ ਪਹਿਲਾਂ ਆਪਾਂ ਨੂੰ ਬਣ ਕੇ ਆਉਣਾ ਪੈਂਦਾ, ਫਿਰ ਪਿੰਡ ਉਹ ਕਰਦਾ ਗਾ।
ਹੂੰ। ਬਿਲਕੁਲ ਜੀ।
ਹਾਂ, ਇਹ ਚੀਜ਼ ਹੁੰਦੀ ਹੈ ਵੀਰੇ। ਤੇ ਬਾਕੀ ਨਾ ਤੁਹਾਨੂੰ ਪਤਾ ਹੀ ਹੈ ਵੀਰੇ, ਪਿੰਡ ਚ ਆਏ ਸਾਰੇ ਪਿੰਡ ਵੀ ਨਹੀਂ ਮਾੜਾ ਵੀਰੇ, ਬਹੁਤ ਚਾਹੁੰਦੇ ਵੀ ਨੇ ਵੀਰੇ।
ਹੂੰ।
ਜਿਹੜੇ ਚਾਹੁੰਦੇ ਨੇ ਉਹ ਤਾਂ ਆਪਾਂ ਨੂੰ ਮੂੰਹ ਤੋਂ ਹੀ ਪਤਾ ਲੱਗ ਜਾਂਦਾ ਵੀਰੇ।
ਬਿਲਕੁਲ। ਬਿਲਕੁਲ ਜੀ।
ਹਾਂ, ਇਹ ਚੀਜ਼ ਹੈ ਵੀਰੇ।
ਬਾਕੀ ਜਿਵੇਂ ਕਹਦੀ ਵੀ ਵੱਧ ਤਾਂ ਲੱਤ- ਲੱਤਾਂ ਖਿੱਚਣ ਵਾਲਿਆਂ 'ਚ ਹੀ ਹੁੰਦੀ।
ਹਾਂ, ਹਾਂ, ਤਾਂ ਲੱਤਾਂ ਵਾਲੇ ਨੇ।
ਹਾਂ ਹਾਂ, ਲੱਤਾਂ ਵੀਰੇ ਪੂਰਾ।
ਮੈਨੇ ਜੀ ਇੱਕ ਮੈਂ ਇੱਕ ਦੋ ਤਿੰਨ ਗੱਲਾਂ ਮੇਰੇ ਇੱਕ ਰੀਜਨ 'ਚ ਹੁੰਦੀਆਂ ਨੇ ਵੀ ਪੇਕੇ ਸਹੁਰੇ ਨਾਨਕੇ ਚੌਥੇ ਜੁੰਡੀ ਦੇ ਯਾਰ, ਹਨਾ, ਇਹ ਨਹੀਂ ਦਿੰਦੇ ਮਾਨਤਾ ਚਾਹੇ ਲੱਖ ਬਣ ਜਾਓ ਅਵਤਾਰ, ਹਨਾ।
ਹੂੰ। ਹਾਂ ਹਾਂ, ਇਹ ਤਾਂ
ਉਹਨਾਂ ਨੇ ਮਤਲਬ ਇਹ ਕਹਿਣਾ ਵੀ ਉਹ ਹੋ ਜਾਂਦਾ ਯਾਰ, ਹਨਾ ਗੰਡਾ, ਪਰ ਮੁੱਲ ਕਦੋਂ ਪੈਂਦਾ ਹੈ?
ਹੁਣ ਹੁਣ
ਜਦੋਂ ਤੁਹਾਨੂੰ ਲੋਕ ਬਾਹਰ, ਹਨਾ।
ਬਾਹਰ ਵੀਰੇ ਮੈਂ ਕਹਿਣਾ ਯਾਰ, ਬਾਈ ਜਿਹੜੇ ਆਪਣੀ ਇੰਟਰਵਿਊ ਦੇਖ ਰਹੇ ਨੇਗੇ, ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਵੀਰੇ।
ਹਾਂ। ਹਾਂਜੀ।
ਇੰਗਲੈਂਡ, ਆਪਣਾ ਕੈਨੇਡਾ ਜੀ, ਜਦੋਂ ਅਸੀਂ ਵੀਰੇ ਇੰਸਟਾ ਤੇ ਹੋ ਜਾਂਦੇ ਹਾਂ ਆਨਲਾਈਨ, ਪਹਿਲੀ ਗੱਲ ਤਾਂ ਵੀਰੇ ਅਸੀਂ ਛੇਤੀ ਹੁੰਦੇ ਨਹੀਂ, ਲੰਘਾ ਦਿੰਦੇ ਹਾਂ ਮਹੀਨਾ ਮਹੀਨਾ, ਐਵੇਂ ਕਹੀਏ ਵੀਰੇ।
ਹਾਂਜੀ। ਹੂੰ। ਹਾਂਜੀ।
ਇੱਕ ਨਾ ਸਾਨੂੰ ਉਹਦੇ ਬਾਰੇ ਇੰਨਾ ਪਤਾ ਜਿਹਾ ਨਹੀਂ ਹੈਗਾ।
ਬਿਲ ਬਿਲ ਅੱਛਾ।
ਹਾਂ, ਕਈ ਵਾਰੀ ਯਾਰ ਕੋਈ ਕਿਹਾ ਜਾਵੇ ਗਲਤ ਗਲਤ ਹਨਾ, ਤੇ ਬਾਈ ਪੂਰਾ ਕਹਿੰਦੇ ਨੇ ਯਾਰ ਵੀ ਬਾਬੇ ਤੁਸੀਂ ਯਾਰ ਦੇਸੀ ਟਾਈਪ ਤੁਹਾਡਾ ਸਿਸਟਮ ਆ ਯਾਰ, ਤੁਸੀਂ ਚੱਲੀ ਚੱਲੋ ਬਾਈ, ਤੁਹਾਡੇ ਨਾਲ ਆਂਗੇ ਵੀ ਯਾਰ।
ਹੂੰ। ਬਿਲਕੁਲ ਜੀ।
ਉਦੋਂ ਬਾਈ ਖੁਸ਼ੀ ਹੁੰਦੀ ਹੈ ਵੀ ਯਾਰ ਵੀ ਉਹ ਬੰਦੇ ਯਾਰ ਸਿੱਖ ਗਏ ਬਾਈ, ਉਹ ਐਡੀ ਇੱਥੋਂ ਜਾ ਕੇ ਉਹ ਸਿੱਖ ਗਏ ਕੁਛ ਨਾ ਕੁਛ ਬਾਈ।
ਬਿਲਕੁਲ ਜੀ।
ਇਹ ਚੀਜ਼ ਤੇ ਫਿਰ ਵੀਰੇ ਮਾਣ ਹੁੰਦਾ ਗਾ, ਬਾਬੇ ਨੂੰ ਦੱਸਿਆ ਬਾਬੇ ਐਂ ਕਰਕੇ ਆਪਾਂ ਚੱਲ ਰਹੇ ਹਾਂਗੇ, ਤੇ ਖੁਸ਼ੀ ਹੁੰਦੀ ਹੈਗੀ ਹੈ ਨਾ ਵੀਰੇ।
ਹੂੰ। ਬਿਲਕੁਲ ਜੀ, ਬਿਲਕੁਲ। ਬਾਕੀ ਇਹ ਵੀ ਗੱਲ ਹੈ ਨਾ ਜੀ, ਤੇ ਜੇ ਤੁਹਾਡੇ ਮਤਲਬ ਉਮਰ ਦੀ ਗੱਲ ਕਰੀਏ, ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਸੱਤਰ ਦੇ ਲਵੇ।
ਸੱਤਰ ਦੇ ਲਗਭਗ ਹਨਾ। ਜਿਹੜੀ ਤੁਹਾਨੂੰ ਪਿਛਲੇ ਆ ਡੇਢ ਦੋ ਸਾਲਾਂ ਦੇ ਵਿੱਚ ਪ੍ਰਸਿੱਧੀ ਮਿਲੀ ਆ, ਹੋ ਸਕੇ ਸਾਰੀ ਜ਼ਿੰਦਗੀ 'ਚ ਨਾ ਪਹਿਲਾਂ ਮਿਲੀ ਹੋਵੇ, ਹਨਾ ਜੀ।
ਹੂੰ ਹੂੰ। ਹਾਂ, ਨਾ ਮਿਲੀ ਨਹੀਂ। ਨਾ ਜੀ, ਮਿਲੀ ਨਹੀਂ।
ਜਦੋਂ ਕਿਤੇ ਰਿਸ਼ਤੇਦਾਰੀ 'ਚ ਜਾਂਦੇ ਹੋ, ਬੱਚਿਆਂ ਦੀ ਭੀੜ ਲੱਗ ਜਾਂਦੀ ਹੋਣੀ ਆ।
ਮੇਰੇ ਕੋਲੇ ਉਹੀ ਇਕੱਠ ਹੋ ਜਾਂਦਾ।
ਅੱਛਾ ਜੀ। ਤਾਂ ਵੱਡੀ ਗੱਲ ਇਹ ਹੁੰਦੀ ਹੈ ਨਾ ਜੀ,
ਹਾਂ
ਨਰੇ।
ਕਿਉਂਕਿ ਆਪਣੇ ਆਪ ਨੂੰ ਸਕੂਨ ਉਦੋਂ ਮਿਲਦਾ ਜਦੋਂ ਮਤਲਬ ਲੋਕ ਭੀੜ ਫੋਟੋ ਕਰਾਉਣ ਵਾਲਿਆਂ ਦੀ ਭੀੜ ਜੁੜਦੀ ਹੈ,
ਹਾਂ ਹਾਂ,
ਹਾਂ ਹਾਂ, ਇਹ ਤਾਂ
ਹਨਾ ਜੀ।
ਉਦੋਂ ਹਾਂ।
ਤੇ ਹੋਰ ਵੀ ਗੱਲਾਂ ਬਾਤਾਂ ਇਹਦੇ ਬਾਰੇ ਤੁਹਾਡੀ ਮਤਲਬ।
ਫੋਟੋ ਫੋਟੋ ਵਾਲੇ ਬਹੁਤ ਆਉਂਦੇ ਆ।
ਉਹ ਹੂੰ
ਅੱਛਾ ਜੀ।
ਫੋਟੋ
ਹੋਰ ਤਾਂ ਵੀਰੇ ਆਪਣੇ ਨਾ ਇੱਕ ਦਿਨ ਬਰਨਾਲੇ ਦੀ ਗੱਲ ਦੱਸਦੇ ਜੀ ਵੀਰੇ।
ਹੂੰ।
ਯਾਰ ਹੁਣ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਕਿਹੋ ਜਿਹੇ ਲਿਬਾਸ 'ਚ ਰਹਿਣੇ ਆ ਬਈ।
ਬਿਲਕੁਲ ਜੀ ਬਿਲਕੁਲ।
ਬਈ ਉਹਨੇ ਸਾਨੂੰ ਬੰਦਾ ਬਈ ਉਹਦੇ ਨਾਲ ਨਿੱਕਾ ਜਿਹਾ ਬੱਚਾ ਜੇ ਆਪਣੀ ਇੰਟਰਵਿਊ ਦੇਖ ਰਿਹਾ ਹੋਊਗਾ ਤਾਂ ਬਾਈ ਦੀ ਸ਼ਲਾਘਾ ਕਰ ਰਿਹਾ ਜੀ ਮੈਂ ਉਹਦੇ 'ਚ।
ਹੂੰ ਹੂੰ। ਹਾਂਜੀ ਹਾਂਜੀ।
ਉਹ ਬਾਈ ਨੂੰ ਮੈਂ ਕਿਹਾ, ਕਹਿੰਦਾ ਵੀਰੇ ਹੋਰ ਪਾਲੀ ਕਿਵੇਂ? ਮੈਂ ਕਿਹਾ ਠੀਕ ਹੈ ਵੀਰੇ।
ਹਾਂਜੀ।
ਉਹਨੇ ਬਾਈ ਘੁੱਟ ਕੇ ਜੱਫੀ ਪਾ ਲਈ ਮਿਲੇ, ਕਹਿੰਦੇ ਯਾਰ ਬਾਈ ਤੁਸੀਂ ਯਾਰ ਵੀ ਵਧੀਆ ਯਾਰ ਤੁਹਾਡਾ ਸਿਸਟਮ ਵੀ ਤੁਸੀਂ ਦੇਸੀ ਟਾਈਪ ਯਾਰ ਵੀ ਚਾਹੀਦੇ ਯਾਰ, ਨੈਚੁਰਲ ਚੀਜ਼ ਹੈਗੀ ਇਹ।
ਹੂੰ ਹੂੰ ਬਿਲਕੁਲ ਜੀ।
ਬਈ ਮੈਂ ਉਹਨੂੰ ਕਿਤੇ ਪੁੱਛ ਬੈਠਾ, ਮੈਂ ਕਿਹਾ ਵੀਰੇ ਯਾਰ ਵੀ ਉਹ ਬਾਈ ਦੇ ਕੈਪਰੀ ਪਾਈ, ਮੈਂ ਕਿਹਾ ਯਾਰ ਵੀਰੇ ਮੈਂ ਮੇਰੇ ਦਿਲ ਚ ਆਇਆ ਸੀ ਮੈਂ ਯਾਰ ਕਹੂੰ ਵੀ ਛੱਡ ਆਉਣਾ ਮੈਂ ਤੁਹਾਨੂੰ।
ਹੂੰ। ਹਾਂ।
ਉਹ ਕਹਿੰਦਾ ਵੀਰੇ ਮੇਰੇ ਲਵੇ ਤਾਂ ਥਾਰ ਗੱਡੀ ਖੜੀ ਹੈਗੀ ਚਿੱਟੇ ਰੰਗ ਦੀ।
ਅੱਛਾ।
ਬਈ ਮੈਂ ਇਹ ਚੀਜ਼ ਸੋਚੀ ਵੀ ਯਾਰ ਬੰਦਾ ਇੰਨਾ ਰਿਚ ਹੋ ਕੇ ਵੀ ਬੰਦੇ ਦੇ ਯਾਰ ਦਿਆਲਤਾ ਇੰਨੀ ਹੈਗੀ ਯਾਰ।
ਹੂੰ। ਕਿਆ ਬਾਤ ਹੈ ਨਾ ਯਾਰ, ਹਨਾ।
ਇਹ ਹੁੰਦਾ ਗਾ ਵੀਰੇ, ਇੱਥੇ ਨਹੀਂ ਲੋਕ ਲੈ ਕੇ ਯਾਰ ਵੀਹ ਹਜ਼ਾਰ ਦੀ ਮਰੂਤੀ ਅੱਖਾਂ 'ਚ ਰੇਤਾ ਪਾਉਂਦੇ ਫਿਰਦੇ ਨੇਗੇ।
ਹੂੰ
ਇਹ ਚੀਜ਼ ਵੀ ਹੈਗੀ ਹੈਗੀ ਵੀਰੇ, ਆਹ ਚੀਜ਼ ਹੈ।
ਸਹੀ ਗੱਲ ਹੈ ਜੀ, ਇਹ ਵੀ ਗੱਲ ਹੈਗੀ ਆ ਹਨਾ। ਤੁਸੀਂ ਲਾ ਲਓ ਘੱਟ ਤੋਂ ਘੱਟ ਅਠਾਰਾਂ ਵੀਹ ਲੱਖ ਦੀ ਗੱਡੀ ਹੈ ਹਨਾ, ਬੰਦੇ ਨੇ ਨਿਮਰਤਾ ਦਿਖਾਈ।
ਹਾਂ ਵੀਰੇ, ਉਹਨੇ ਵੀਰੇ ਨੰਬਰ ਵੀ ਦੇ ਕੇ ਗਿਆ ਮੈਨੂੰ, ਕਹਿੰਦਾ ਵੀਰੇ ਤੁਸੀਂ ਆਇਓ ਤੇ ਕਹਿੰਦਾ ਵੀ ਆ ਪੈਲਸ ਆ ਬਾਈ ਦਾ, ਆਪਾਂ ਨੂੰ ਬੁਲਾਉਣਗੇ ਵੀਰੇ ਉਹ ਥੋੜ੍ਹੇ ਦਿਨਾਂ ਤੱਕ, ਤੇ ਉੱਥੇ ਵੀ ਜਾ ਕੇ ਤੋਂ ਚਲੋ ਜਿਵੇਂ ਵੀ ਹੋਊਗਾ ਹਨਾ ਵੀਰੇ, ਆਹ ਚੀਜ਼ ਹੈਗੀ।
ਅੱਛਾ। ਹੂੰ। ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ ਬਿਲਕੁਲ ਹਨਾ।
ਹੂੰ।
ਤੇ ਬਈ ਇੱਕ ਅੱਧਾ ਰੰਗ ਹੋ ਜੇ ਜਿਹੜਾ ਤੁਸੀਂ ਮਤਲਬ ਉਹ ਕਹਿਣੇ ਹੁੰਦੇ ਹੋ ਵੀ ਆ ਗਏ ਓਏ ਹਨਾ, ਉਹ ਚੀਜ਼ ਥੋੜੀ ਜ਼ਰੂਰ ਪੇਸ਼ ਕਰੋ, ਕਿਉਂਕਿ ਜਿਹੜੀ ਚੀਜ਼ ਨੇ ਆਪਣੀ ਪਹਿਚਾਣ ਬਣਾਈ ਆ
ਹੂੰ ਹਾਂ
ਹਾਂ ਜੀ,
ਹਨਾ, ਕੋਈ ਉਸ ਤਰ੍ਹਾਂ ਦਾ ਡਾਈ ਲੋਕ ਕੀ ਗੱਲਬਾਤਾਂ ਨੇ।
ਉਹ ਤਾਂ ਵੀਰੇ ਮੰਨ ਕੇ ਚੱਲੋ ਜਿਵੇਂ ਹੁਣ ਆਪਾਂ ਅਸੀਂ ਨੇ ਉਹ ਕਰਿਆ ਸੀ ਜੀ, ਆਪਣੀ ਉਹ ਵੀਡੀਓ ਵੀ ਬਹੁਤ ਚੱਲੀ ਜੀ, ਕੜਾਚੂ ਲੈਸਨ।
ਹੂੰ। ਹਾਂ, ਕੰਗ੍ਰੈਚੁਲੇਸ਼ਨ। ਹਾਂਜੀ ਹਾਂਜੀ
ਹਾਂ ਜੀ ਹਾਂ, ਜਿਵੇਂ ਉਹਨੇ ਮੂਹਰੋਂ ਕਿਹਾ, ਕਹਿੰਦਾ ਓਏ ਆ ਜਾਓ ਭੈਣ, ਜਦੋਂ ਕਹਿੰਦਾ ਨਵੀਂ ਗੱਡੀ ਲੈ ਲਈ ਵਧਾਈਆਂ ਓਏ।
ਹਾਂਜੀ ਹਾਂਜੀ।
ਹੂੰ।
ਤੇ ਉਸ ਤੋਂ ਬਾਅਦ ਬਾਬਾ ਜੀ ਨੇ ਕਿਹਾ ਉਹ ਭੈਣ ਉਹ ਤੁਹਾਨੂੰ ਵੀ ਕੜਾਚੂ ਲੈਸਨ ਓਏ, ਕਹਿ ਕੇ ਦਿਖਾਏ ਬਾਬੇ।
ਹਾਂ ਹਾਂਜੀ। ਬਾਬਾ ਥੋੜਾ ਕਹਿ ਕੇ ਦਿਖਾਇਓ ਕਿਵੇਂ ਕਿਹਾ ਜੀ ਉਹ।
ਉਹ ਤੁਹਾਨੂੰ ਵੀ ਕੜਾਚੂ ਲੱਛਣ ਓਏ।
ਉਹ ਉਹ ਤੇ ਹੁਣ ਇੱਥੇ ਵੀਰੇ ਥੋੜ੍ਹਾ ਜਿਹਾ ਐਂ ਜੱਕ ਰਹੇ ਹਾਂਗੇ ਕਿਉਂਕਿ ਵੀਰੇ ਪਹਿਲੀ ਵਾਰੀ ਹੋਇਆ ਨਾ ਸਾਡੇ ਨਾਲ ਇਹ ਇੰਟਰਵਿਊ ਵੀਰੇ ਹਨਾ, ਤੇ ਉੱਥੇ ਅਸੀਂ ਖੁੱਲੇ ਹੁੰਦੇ ਹੈਗੇ ਤੇ ਐਂ ਵੀ ਕੋਈ ਡਿਸਟਰਬ ਨਹੀਂ ਹੁੰਦੀ, ਹੁਣ ਥੋੜ੍ਹਾ ਜਿਹਾ ਵੀਰੇ ਹੋ ਰਿਹਾ ਹੈਗਾ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਤੇ ਹਾਂ ਖੁੱਲੇ ਹੁੰਦੇ ਆ। ਹੂੰ। ਤੇ ਬਾਕੀ ਸੱਜਣੋ ਗੱਲ ਇਹ ਆ ਕਿਉਂਕਿ ਅਸੀਂ ਨਾ ਅੱਜ ਪਹਿਲੇ ਦਿਨ ਇਕੱਠੇ ਹੋਏ ਆ, ਅਸੀਂ ਗੁਆਂਢੀ ਪਿੰਡਾਂ ਦੇ ਆ।
ਹੂੰ
ਮੈਂ ਕੋਈ ਦੂਰੋਂ ਨਹੀਂ ਚੱਲ ਕੇ ਆਇਆ, ਸਿਰਫ ਮਤਲਬ ਬਾਈ ਦਾ ਪਿੰਡ ਬਾਲੀਆਂ ਤੇ ਬਾਬੇ ਦਾ ਪਿੰਡ ਬਾਲੀਆਂ। ਬਾਈ ਮੈਂ ਵੀ ਬਾਲੀਆਂ ਪਿੰਡ 'ਚ ਹੀ ਪੜਿਆ ਹਨਾ, ਕਿਉਂਕਿ ਆਪਣਾ ਪਿੰਡ ਹੁਣ ਤੱਕ ਇੱਕ ਪਿੰਡ ਹੀ ਰਿਹਾ, ਹੁਣ ਵੀ ਇੱਕ ਹੀ ਆ ਹਨਾ।
ਠੀਕ ਹੈ ਵੀਰੇ। ਹਾਂ ਜੀ ਹਾਂ
ਬਾਲੀਆਂ ਤੇ ਕੁੰਭੜਾਲ ਦਾ ਇੰਨਾ ਕੁ ਤਾਲਮੇਲ ਆਪਸ ਵਿੱਚ ਵੀ ਜਿਵੇਂ ਕਹਿ ਦਈਏ ਭੈਣ ਭਾਈਆਂ ਵਾਲਾ ਰਿਸ਼ਤਾ ਸੀ ਹਨਾ।
ਹਾਂ ਹਾਂ ਇਹ ਤਾਂ
ਤੇ ਸੱਜਣੋ ਅਸੀਂ ਨਾ ਹਰ ਇੱਕ ਜਿਵੇਂ ਕਹਿ ਦਈਏ ਥੋੜੇ ਚਿਰ ਬਾਅਦ ਅਸੀਂ ਇਸੇ ਤਰ੍ਹਾਂ ਮਾਹੌਲ ਬਣਾਉਂਦੇ ਰਿਹਾ ਕਰਾਂਗੇ, ਅਸੀਂ ਬੈਠਦੇ ਰਿਹਾ ਕਰਾਂਗੇ, ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਿਹਾ ਕਰਾਂਗੇ ਨਾ।
ਠੀਕ ਠੀਕ।
ਤੇ ਕੋਈ ਹੋਰ ਗੱਲਬਾਤ ਜੀ, ਕੋਈ ਹੋਰ ਡਾਇਲੌਗ ਸੁਣਾਓ।
ਵਧੀਆ, ਹੋਰ
ਹੂੰ।
ਕੁਛ ਕੁਛ ਲੈਣਾ ਸੁਣਾ ਦੇ ਬਾਬੇ,
ਕੀ ਕਹਿਣਾ?
ਕੁਚਲਿਆਂ ਦਾ ਸੁਣਾ ਦੋ। ਜਿਵੇਂ ਉਹ ਇੱਕ ਬਜ਼ੁਰਗ ਹੁੰਦਾ, ਉਹ ਕਹਿੰਦਾ ਹੁੰਦਾ ਆਜੋ ਗੋਲ ਗੱਪੇ ਖਾ ਲਓ ਓਏ, ਫਿਰ ਤੁਸੀਂ ਮਤਲਬ ਉਹਨੂੰ ਆਨਸਰ ਦਿੱਤਾ ਸੀ ਜਿਹੜਾ।
ਹਾਂ, ਤੂੰ ਕਹਿਣਾ
ਦੱਸੋ ਬਈ।
ਨਹੀਂ ਤੁਸੀਂ ਦੱਸੋ, ਤੁਸੀਂ ਤੁਹਾਡੇ ਤੁਹਾਡੇ ਹਾਂਜੀ ਹਾਂ ਹਾਂ
ਨਾ। ਨਹੀਂ, ਇਹ ਕਹੂਗਾ
ਮੈਂ ਪਹਿਲਾਂ
ਹਾਂ ਚਲੋ ਹਾਂ ਉਹ ਗੱਲਬਾਤ।
ਗੋਲ ਗੋਲ।
ਉਹ ਭੈਣ ਜਦੋਂ ਗੋਲ ਗੱਪੇ ਖਾ ਲਓ ਓਏ।
ਉਹ ਭੈਣਾਂ ਅਸੀਂ ਤਾਂ ਕੁਚਲੇ ਖਾਂਦੇ ਓਏ।
ਹਾਂ ਹਾਂ ਤੇ
ਹਨਾ, ਤੇ ਘੈਂਟ ਗੱਲਬਾਤ ਆ। ਤੇ ਬਾਈ ਆਪਾਂ ਪਹਿਲਾਂ ਗੱਲ ਕਰਕੇ ਹਟੇ ਦੀ ਕਮੈਂਟਾਂ ਦੀ, ਵੀ ਉਹ ਉਹ ਲੋਕਾਂ ਦਾ ਮਤਲਬ ਕਿੱਦਾਂ ਦਾ ਨਜ਼ਰੀਆ ਹੋਣਾ ਯਾਰ, ਜਿਹੜੇ ਆਪਾਂ ਨੂੰ ਮਤਲਬ ਲੋਕਾਂ ਨੂੰ ਆਪਾਂ ਟੈਨਸ਼ਨਾਂ ਤੋਂ ਦੂਰ ਕਰਦੇ ਆ, ਆਪਾਂ ਲੋਕਾਂ ਦੇ ਚਿਹਰਿਆਂ ਤੇ ਹਾਸਾ ਲੈ ਕੇ ਆਉਣੇ ਹੋ ਤੁਸੀਂ ਹਨਾ, ਪਰ ਉਹ ਲੋਕ ਹਲੇ ਵੀ ਤੁਹਾਡੇ ਵਾਸਤੇ ਜਿਵੇਂ ਕਹਿੰਦੀ ਇੱਕ ਭੱਦੀ ਸ਼ਬਦਾਵਲੀ ਜਿਹੜੀ ਲਿਖਦੇ ਆ, ਉਹਨਾਂ ਬਾਰੇ ਕੀ ਤੁਹਾਡੇ ਵਿਚਾਰ ਨੇ?
ਠੀਕ ਹੈ ਵੀਰੇ। ਹੂੰ ਪਹਿਲੀ ਗੱਲ ਤਾਂ ਵੀਰੇ ਤੁਹਾਨੂੰ ਸਹੀ ਗੱਲ ਦਾ ਅਸੀਂ ਤਾਂ ਦੇਖਦੇ ਨਹੀਂ ਹੈਗੇ ਯਾਰ, ਕਮੈਂਟ ਕਮੁੰਟ ਜਾਂ ਘੱਟ ਹੀ ਪੜ੍ਹੀ ਦੇ ਨੇਗੇ, ਤੇ ਆਪਾਂ ਨੂੰ ਇੱਧਰੋਂ ਹੀ ਨਹੀਂ ਬਈ ਉਹ ਟਾਈਮ ਮਿਲਦਾ ਹਨਾ।
ਅੱਛਾ ਠੀਕ ਹੈ ਜੀ, ਓਕੇ। ਹਾਂ, ਆਪਦੇ ਕੰਮਾਂ 'ਚ ਜਿਵੇਂ ਕਹਿੰਦੀ ਵਿਹਲ ਨਹੀਂ।
ਹਾਂ ਜੀ ਹਾਂ, ਕੋਈ ਨਹੀਂ ਵੀਰੇ, ਉਹ ਕਰੀ ਜਾਣਦੇ।
ਹੂੰ
ਬਾਕੀ ਯਾਰ ਹੁਣ ਵਿੱਚ ਸਾਨੂੰ ਨਾ ਅਸੀਂ ਤਾਂ ਨਹੀਂ ਕਦੇ ਜਿਵੇਂ ਕਹਿੰਦਾ ਯਾਰ ਕਹਿੰਦੇ ਨੇ ਵੀ ਵਿੱਚ ਗੰਦ ਪਾਇਆ ਤੁਸੀਂ, ਗੰਦ ਪਾਉਣ ਲੱਗ ਗਏ ਹਨਾ, ਐਂ ਗੰਦ ਪਾਉਣੇ ਹੋ।
ਹੂੰ ਹਾਂਜੀ ਬਿਲਕੁਲ।
ਬਈ ਗੰਦ ਪਾਉਣਾ ਪਤਾ ਇਹਨਾਂ ਨੂੰ ਪੁੱਛ ਵੀ ਕਿਹਨੂੰ ਕਹਿੰਦੇ ਨੇ?
ਹੂੰ
ਕਿਸੇ ਦੇ ਘਰੇ ਜਾ ਕੇ, ਘਰੇ ਜਾਣਾ, ਯਾਰੀ ਰੱਖਣੀ, ਉਹਦੀ ਭੈਣ ਤੇ ਅੱਖ ਰੱਖਣੀ, ਗੰਦ ਇਹ ਆ ਬਈ,
ਹੂੰ ਹੂੰ ਬਿਲਕੁਲ, ਸਭ ਤੋਂ ਵੱਡਾ ਗੰਦ ਆ।
ਸਭ ਤੋਂ ਵੱਡਾ ਗੰਦ ਆ ਬਈ।
ਹੂੰ
ਸਿਰੇ ਦਾ
ਦੋਸਤ ਸੀਗਾ, ਵਿਆਹ ਹੋ ਗਿਆ, ਅਚਾਨਕ ਦੋਸਤ ਦੀ ਡੈਥ ਹੋ ਗਈ, ਦੋਨੇ ਦੋਸਤਾਂ ਦੀ ਇੱਕ ਚ ਉਹਦੀ ਡੈਥ ਹੋ ਗਈ, ਘਰੇ ਆਉਂਦਾ ਜਾਂਦਾ ਸੀ, ਤੇ ਉਸ ਤੋਂ ਬਾਅਦ ਪਤਾ ਲੱਗਿਆ ਦੂਜੇ ਦਿਨ ਉਹ ਤਾਂ ਲੈ ਕੇ ਭੱਜ ਗਿਆ ਉਹਦੀ ਘਰ ਵਾਲੀ ਨੂੰ।
ਹਾਂਜੀ। ਹੂੰ ਓਕੇ। ਹੂੰ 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 ਓਏ ਹੋਏ ਹੋਏ।
ਗੰਦ ਇਹ ਆ ਯਾਰ, ਮੈਂ ਹੁਣ ਇੱਥੇ ਗੱਲ ਕਰ ਇੱਕ ਤਰ੍ਹਾਂ ਦਾ ਵੀਰੇ ਕੰਟਰੋਲ ਕਰੀ ਬੈਠਾਂਗੇ, ਸਾਲਾ ਗੰਦ ਤਾਂ ਇਹ ਹੈਗਾ
ਹਾਂ, ਹੋ ਸਕਿਆ ਉਹਦਾ ਦੋਸਤ ਮਰੇ ਹੀ ਇਸੇ ਕਾਰਨ ਹੋਵੇ ਹਨਾ।
ਬਈ, ਕੁਛ ਵੀ ਚਾਂਸ ਨੇ ਇਹ ਅਸਲ ਵਿੱਚ ਬਈ ਲੋਕਾਂ ਨੂੰ ਪਤਾ ਹੀ ਨਹੀਂ ਵੀ ਗੰਦ ਕੀ ਹੈਗਾ।
ਹਾਂ ਬਿਲਕੁਲ, ਉਹ ਗੰਦ ਨੂੰ ਇਹ ਸਮਾਂ ਸਪੋਰਟ ਕਰਨਗੇ ਕਰਨਗੇ ਨਾ,
ਉਹ ਬਈ ਕਰਨਗੇ
ਕਰਨਗੇ,
ਉਸ ਗੰਦ ਨੂੰ ਇਹ ਸਪੋਰਟ ਕਰਦੇ ਆ।
ਕਰਦੇ ਨੇ।
ਜਿਹੜੇ ਲੋਕਾਂ ਦੇ ਚਿਹਰਿਆਂ ਤੇ ਹਾਸਾ ਲਿਆਉਂਦੇ ਆ, ਲੋਕਾਂ ਨੂੰ ਟੈਨਸ਼ਨਾਂ ਚੋਂ ਕੱਢਦੇ ਆ, ਉਹਨਾਂ ਨੂੰ ਇਹ ਲੋਕ ਕੀ ਦੱਸਦੇ ਆ ਹਨਾ।
ਕਹਿ ਚਾਂਦੇ ਕਰਦੇ।
ਬਈ, ਇਹ ਸਿਸਟਮ ਹੀ ਆਏਗਾ। ਉਹ ਪਤਾ ਕਿਉਂ ਵੀਰੇ ਹੋਇਆ ਹੋਇਆਗਾ?
ਹੂੰ
ਨਹੀਂ, ਹਰ ਇੱਕ ਬੰਦੇ ਨੂੰ ਲੇਡੀ ਰੱਖਣੀ ਪੈਂਦੀ ਨਾਲ ਮਸ਼ਹੂਰ ਹੋਣ ਲਈ
ਬਿਲਕੁਲ ਜੀ। ਹੂੰ
ਬਈ। ਮੰਨ ਕੇ ਚਲੋ ਆਪਾਂ ਮਾਣ ਨਹੀਂ ਕਰਕੇ ਕਹਿੰਦੇ ਹੈਗੇ, ਉੱਪਰ ਦੀ ਕਿਰਪਾ ਹੈਗੀ ਵੀਰੇ, ਸਾਡਾ ਯਾਰ ਬਈ ਦੋਨਾਂ ਜਣਾਂ ਦੀ ਚੱਲੀ ਜਾਂਦਾ ਹੈਗਾ।
ਬਿਲਕੁਲ ਜੀ, ਸਹੀ ਗੱਲ ਹੈ ਜੀ।
ਉਹ ਬਈ ਆਪਾਂ ਵੀ ਨਹੀਂ ਚਲਾਉਂਦੇ ਹੈਗੇ, ਜਿਹੜੇ ਮੇਰੇ ਵੀਰ ਸਪੋਰਟ ਕਰਦੇ ਨੇ ਉਹਨਾਂ ਨੂੰ ਕਹਿਣਗੇ ਅਸੀਂ ਵੀ ਤੁਹਾਡਾ ਵੀਰੇ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਾਡੀ ਉਹ ਕਰਦੇ ਨੇ।
ਹੂੰ ਬਿਲਕੁਲ ਜੀ। ਹੂੰ ਹਾਂਜੀ।
ਬਈ ਯਾਰ ਆਹ ਚੀਜ਼ ਤਾਂ ਨਾ ਵੀਰੇ ਯਾਰ ਜਿਹੜੇ ਕਹਿੰਦੇ ਨੇ ਗੰਦ ਗੰਦ ਤਾਂ ਵੀ ਬਾਹਲੀਆਂ ਚੀਜ਼ਾਂ ਨੇਗੀਆਂ। ਹੁਣ ਮੰਨ ਲਓ ਵੀਰੇ ਤੁਸੀਂ ਕਿਸੇ ਦੇ ਘਰੇ ਕੰਮ ਕਰਿਆ ਏ, ਤੁਸੀਂ ਮਿਸਤਰੀ ਹੋ, ਜਾਂ ਤੁਸੀਂ ਕਿਸੇ ਦੇ ਹਲ ਵਾਹਿਆ ਏ ਜਾਂ ਕਿਸੇ ਦੀ ਵਾਹੀ ਕਰਿਆ ਏ,
ਓਕੇ ਜੀ। ਹੂੰ ਹਾਂਜੀ। ਹੂੰ ਹੂੰ ਬਿਲਕੁਲ ਜੀ,
ਪੈਸੇ ਮੈਂ ਵੀ ਦੇਣੇ ਹੋਣਗੇ ਕਿਸੇ ਨਾ ਕਿਸੇ ਦੇ, ਮੈਂ ਲੈਣੇ ਵੀ ਹੋਣਗੇ।
ਬਿਲਕੁਲ ਜੀ।
ਹਾਂ, ਲੇਟ ਫੇਟ ਕਿਸ ਤੋਂ ਹੋ ਜਾਂਦੇ ਨੇ, ਦੇਣੇ ਤਾਂ ਹੈਗੇ ਨੇ, ਪਰ ਇੱਕ ਨੇ ਝੁੱਗਾ ਚੱਕ ਦੇਣਾ, ਗੰਦ ਇਹ ਆ ਬਈ।
ਹੂੰ ਬਿਲਕੁਲ ਜੀ, ਸਹੀ ਗੱਲ ਹੈ ਜੀ।
ਅਸਲ ਵਿੱਚ ਯਾਰ ਆਪਾਂ ਨੂੰ ਪਤਾ ਹੀ ਨਹੀਂ ਵੀ ਗੰਦ ਕੀ ਹੈਗਾ। ਹੁਣ ਜਿਹੜੇ ਮੁੰਡੇ ਇੱਥੋਂ ਵੀਰੇ ਪੰਜਾਬ ਚੋਂ ਗਏ ਨੇਗੇ, ਕੋਈ ਚੀਜ਼ ਖਾ ਪੀ ਲਈ, ਕੇਲਾ ਖਾ ਲਿਆ, ਸੜਕ ਤੇ ਸੜਕਤਾ, ਮੁੜ ਕੇ ਚਾਹੇ ਉਹ ਡਿੱਗ ਪਿਆ ਬੰਦਾ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਬਿਲਕੁਲ ਜੀ,
ਹੁਣ ਉਹੀ ਬੰਦੇ ਜਿਹੜੇ ਬਾਹਰ ਗਏ ਨੇ ਉਹਨਾਂ ਨੂੰ ਪਤਾ ਡਿਸਪਲਿਨਾਂ ਦਾ ਉੱਥੇ ਕੀ ਹੈ।
ਬਿਲਕੁਲ ਬਿਲਕੁਲ। ਹੂੰ
ਗੰਦ ਦਾ ਬਈ ਇਹ ਚੀਜ਼ਾਂ ਨੇਗੀਆਂ ਜਿਹੜੇ ਆਪਾਂ ਇੱਥੋਂ ਮੰਨ ਕੇ ਚੱਲ ਇਹ ਨੇ, ਇਹ ਤਾਂ ਸੀਰੀਅਸ ਲਈ ਬੈਠੇ ਨੇ।
ਹਾਂ,
ਸਿਰੇ ਦੇ ਨੇ।
ਗੰਦ ਇਹ ਕਾਹਦਾ ਗੰਦ ਆ ਬਈ ਯਾਰ?
ਬਿਲਕੁਲ ਜੀ। ਬਈ ਅਸਲੀ ਮਾਇਨੇ ਦੇ ਵਿੱਚ ਚਲੋ ਹਨਾ, ਤੇ ਇਸ ਕੰਮ ਦੇ ਜਿਵੇਂ ਕਿ ਪਿੱਛੇ ਤੁਹਾਡਾ ਕਾਰੋਬਾਰ ਕੀ ਆ?
ਕਾਰੋਬਾਰ ਵੀਰੇ ਮੇਰਾ ਤਾਂ ਵੈਲਡਿੰਗ ਦਾ ਕੰਮ ਹੈ ਵੀਰੇ।
ਅੱਛਾ, ਤੁਹਾਡਾ ਵੈਲਡਿੰਗ ਦਾ ਕੰਮ ਆ।
ਹਾਂ ਜੀ ਹਾਂ, ਕਰਦੇ ਹਾਂ ਵੀਰੇ, ਕੰਮ ਵੀ ਕਰਦੇ ਹਾਂ।
ਓਕੇ, ਠੀਕ ਹੈ ਜੀ।
ਹਾਂ ਜੀ ਹਾਂ, ਕਰੀ ਜਾਂਦੇ ਜੀ ਕੰਮ ਵੀ। ਹਾਂ ਜੀ ਹਾਂ, ਇਹ ਵੀ ਹਾਂ ਜੀ ਹਾਂ, ਵੀ ਚਲੋ ਵੀਰੇ ਨਿਰਾ ਪੁਰਾ ਕੰਮ ਛੱਡ ਕੇ ਵੀ ਨਹੀਂ ਹੁੰਦਾ ਜੀ, ਅਤੇ ਕੰਮ ਵੀ ਕਰਦੇ ਹਾਂ ਵੀਰੇ, ਸ਼ੈੱਡ ਸੁੱਡ ਹੋਰ ਸਾਰਾ ਕੁਛ ਕੰਮ ਤਾਂ ਕਰੀ ਜਾਂਦੇ ਵੀਰੇ ਨਾਲ ਦੀ ਨਾਲ।
ਓਕੇ, ਚਲੋ ਜ਼ਰੂਰੀ ਵੀ ਹੈ ਹਨਾ। ਹੂੰ, ਬਿਲਕੁਲ ਜੀ ਬਿਲਕੁਲ। ਅੱਛਾ ਜੀ, ਤੇ ਫਿਰ ਇਹ ਬਜ਼ੁਰਗਾਂ ਦਾ ਤੁਹਾਡਾ ਕੀ ਕਾਰੋਬਾਰ ਹੈ ਜੀ?
ਹਾਂ ਜੀ ਹਾਂ।
ਮੈਂ ਤਾਂ ਉੱਥੇ ਚ- ਚੱਕੀ ਤੇ ਹੁੰਨਾ।
ਅੱਛਾ, ਤੁਸੀਂ ਆਟਾ ਚੱਕੀ ਤੇ ਹੁੰਦੇ ਹੋ,
ਹੂੰ।
ਹੂੰ
ਠੀਕ ਆ। ਤੇ ਜ਼ਰੂਰੀ ਹੈ ਹਨਾ ਵੀ ਤੰਗੀਆਂ ਤੁਰਸੀਆਂ ਹਰੇਕ ਦੇ ਘਰੇ ਹੁੰਦੀਆਂ ਨੇ, ਸਾਡੇ ਵੀ ਨੇ ਤੁਹਾਡੇ ਵੀ ਨੇ ਹਨਾ।
ਹੁੰਦੀਆਂ ਨੇ ਵੀਰੇ ਸਾਰੇ ਵੀਰੇ।
ਹਾਂ, ਸਭ ਦੀ ਨੇ।
ਪਰ ਇਹ ਵੱਡੀ ਗੱਲ ਹੁੰਦੀ ਹੈ ਵੀ ਤੁਸੀਂ ਆਪਣੀਆਂ ਟੈਨਸ਼ਨਾਂ ਨੂੰ ਪਿੱਛੇ ਰੱਖ ਕੇ ਲੋਕਾਂ ਦੀਆਂ ਟੈਨਸ਼ਨਾਂ ਵੀ ਦੂਰ ਕਰ ਦਿੰਦੇ ਹੋ ਹਨਾ।
ਹੂੰ।
ਯਾਰ ਵੀਰੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਅਸੀਂ ਜਿਵੇਂ ਮੰਨ ਲਓ ਆਪਾਂ ਕਹਿੰਦੇ ਹੁੰਦੇ ਪਿੰਡ ਚੋਂ ਵੀ ਯਾਰ ਉਹ ਫਲਾਨੇ ਦੇ ਫਲਾਨੇ ਦਾ ਜਾਂ ਉਹਦਾ ਯਾਰ ਅੱਜ ਐਂ ਹੋ ਗਿਆ, ਅਸੀਂ ਤਾਂ ਯਾਰ ਉਹਦੀ ਟੈਨਸ਼ਨ ਨਹੀਂ ਰੱਖਦੇ ਵੀ ਯਾਰ ਜਿਵੇਂ ਮੰਨ ਲਓ ਯਾਰ ਕੋਈ ਚੀਜ਼ ਹੈਗੀ, ਜਿਵੇਂ ਆਪਾਂ ਕਹਿੰਦੇ ਹੁੰਦੇ ਯਾਰ ਉਹਨੇ ਅੱਜ ਉੱਥੇ ਐਂ ਹੋ ਗਿਆ ਬਾਈ ਯਾਰ, ਯਾਰ ਆਪਾਂ ਨੂੰ ਤਾਂ ਇਹ ਗੱਲਾਂ ਦਾ ਪਤਾ ਹੀ ਨਹੀਂ, ਨਾ ਹੀ ਅਸੀਂ ਇਹ ਗੱਲਾਂ ਵਾਲੇ ਕੋਲੇ ਖੜਦੇ ਹਾਂ, ਇਹ ਤਾਂ ਸਭ ਤੇ ਆ ਬਾਈ ਆਪਾਂ।
ਹੂੰ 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 ਓਕੇ ਓਕੇ। ਹੂੰ, ਬਿਲਕੁਲ ਜੀ ਬਿਲਕੁਲ। ਬਾਕੀ ਇਹਨਾਂ ਤੋਂ ਇਲਾਵਾ ਵੀਰੇ ਮਤਲਬ ਕਿਸੇ ਸੰਸਥਾ ਵੱਲੋਂ, ਕਿਸੇ ਕਮੇਟੀ ਵੱਲੋਂ ਜਾਂ ਕਿਸੇ ਕਲੱਬ ਵੱਲੋਂ ਟੂਰਨਾਮੈਂਟਾਂ ਤੇ ਕਿਤੇ ਵੀ ਅੱਜ ਤੱਕ ਤੁਹਾਨੂੰ ਬੁਲਾਇਆ ਗਿਆ ਜੀ?
ਨਾ ਵੀਰੇ ਯਾਰ ਐਵੇਂ ਕਹੀਏ
ਨਾ
ਬੁਲਾਇਆ ਨਹੀਂ ਗਿਆ।
ਨਾ ਜੀ ਨਾ, ਝੂਠ ਬੋਲਦੀ ਬਈ ਉਹ ਤਾਂ।
ਪਰ ਹਾਂ, ਤੇ ਚਲੋ ਮੈਂ ਸਾਰੇ ਮਿੱਤਰ ਪਿਆਰਿਆਂ ਨੂੰ ਗੁਜ਼ਾਰਿਸ਼ ਕਰਦਾ ਜੀ, ਕਿਉਂਕਿ ਤੁਹਾਡੇ ਚਿਹਰਿਆਂ ਤੇ ਹਾਸਾ ਲਿਆਉਣ ਵਾਸਤੇ ਹਨਾ ਜਿਵੇਂ ਕਹਿੰਦੀ ਇੱਕ ਬਹੁਤ ਵੱਡਾ ਇਹ ਪਲੇਟਫਾਰਮ ਆ।
ਹਾਂ ਜੀ ਹਾਂ
ਬਾਈ ਉਰੀ ਆਪਣੀਆਂ ਤੰਗੀਆਂ ਤੁਰਸੀਆਂ ਦੇ ਵਿੱਚੋਂ ਨਿਕਲ ਕੇ ਤੁਹਾਡੇ ਚਿਹਰੇ ਨੂੰ ਬਰਕਰਾਰ ਰੱਖਣ ਵਾਸਤੇ ਦਿਨ ਰਾਤ ਮਿਹਨਤ ਕਰਦੇ ਆ। ਪਰ ਜਿਹੜੇ ਵੀ ਭਰਾ ਵੀਡੀਓ ਵੇਖ ਰਹੇ ਆ, ਮੈਂ ਸਾਰਿਆਂ ਨੂੰ ਕਹੂੰਗਾ ਵੀ ਤੁਸੀਂ ਬਾਈ ਉਰਾਂ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਆ। ਤੇ ਤੁਹਾਡਾ ਨਾਮ, ਚੈਨਲ ਦਾ ਨਾਮ ਆ ਜੀ ਪਾਲੀ ਟ੍ਰਿਪਲ ਜ਼ੀਰੋ ਵਨ।
ਵੀਰੇ, ਉਹ ਤਾਂ ਇੰਸਟਾ ਤੇ ਨਾ YouTube ਤੇ ਚੈਨਲ ਨਹੀਂ ਬਣਾਇਆ ਵੀਰੇ।
ਅੱਛਾ, YouTube ਤੇ ਨਹੀਂ ਬਣਾਇਆ।
ਨਾ ਜੀ, ਹਜੇ
ਤੇ ਇੰਸਟਾ ਤੇ ਤੁਹਾਡੇ ਚੈਨਲ ਦਾ ਨਾਮ ਕੀ ਹੈ, ਇੱਕ ਵਾਰੀ ਦੱਸ ਵੀ ਦਿਓ।
ਆਪਣਾ ਇੰਸਟਾ ਤੇ ਚੈਨਲ ਹੈਗਾ ਵੀਰੇ ਪਾਲੀ ਟ੍ਰਿਪਲ ਜ਼ੀਰੋ ਵਨ ਜੀ।
ਪਾਲੀ ਟ੍ਰਿਪਲ ਜ਼ੀਰੋ ਵਨ, ਹਾਂਜੀ।
ਹਾਂ ਜੀ ਹਾਂ ਜੀ।
ਤੇ ਸੱਜਣੋ ਇਸ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਵੀ ਕਰਨਾ,
ਅਤੇ ਫੇਸਬੁੱਕ ਤੇ ਵੀਰੇ ਪਾਲੀ ਪੰਮਾ ਗਾ ਜੀ।
ਪਾਲੀ ਪੰਮਾ, ਠੀਕ ਹੈ ਜੀ।
ਹਾਂ ਜੀ ਹਾਂ, ਪਾਲੀ ਪੰਮਾ, ਹਾਂ ਜੀ। ਅਤੇ ਹਾਂ ਜੀ ਹਾਂ, YouTube 'ਤੇ ਵੀਰੇ ਬਣਾਵਾਂਗੇ ਜਦੋਂ ਟੀਮ ਨਾ ਪ੍ਰੋਪਰ ਇੰਟਰਸਟਡ ਜੇ ਬੰਦੇ ਜੁੜ ਗਏ ਵੀਰੇ, ਫਿਰ ਬਣਾਵਾਂਗੇ ਯਾਰ।
ਫੇਸਬੁੱਕ ਤੇ ਪਾਲੀ ਪੰਮਾ, ਹਾਂਜੀ।
ਨਹੀਂ ਦੇਖੋ ਐਂ ਤਾਂ ਜਿਵੇਂ ਹੁਣ ਬਾਈ ਅਸੀਂ ਯਾਰ ਤੇਰੇ ਨਾਲ ਬਣਾਉਣੀ ਆ ਵੀਡੀਓ, ਪਤਾ ਕੀ ਕਹਿੰਦੇ ਨੇ ਵੀ ਸਾਡੀ ਤਾਂ ਦੂਜੇ ਦਿਨ ਹੀ ਵਾਇਰਲ ਹੋਣੀ ਚਾਹੀਦੀ ਯਾਰ, ਸਾਨੂੰ ਇੰਨਾ ਟਾਈਮ ਹੋ ਗਿਆ ਇਹਦਾ ਕੀ ਯਾਰ, ਵੀ ਕੋਈ ਗੱਲ ਨਹੀਂ ਯਾਰ ਚੱਲੀ ਚੱਲੋ ਤੁਸੀਂ, ਜਦੋਂ ਹੋਣਾ ਉਹ ਕੁਛ ਹੋ ਜਾਊਗਾ।
ਹੂੰ ਹੂੰ ਹਾਂ, ਬਿਲਕੁਲ ਜੀ, ਹਾਂ,
ਇਹ ਬਈ ਇਹ ਚੀਜ਼ਾਂ ਮਾਰ ਜਾਂਦੀਆਂ ਨੇਗੀਆਂ। ਬਹੁਤ ਬੰਦੇ ਮਿਲੇ ਨੇ ਬਾਈ, ਬਹੁਤ ਆ ਗਏ ਹਟ ਕੇ ਬਾਗੇ, ਆ ਗਏ ਹਟ ਕੇ ਬਾਗੇ, ਚੱਲੀ ਜਾਂਦਾ।
ਬਿਲਕੁਲ ਜੀ ਬਿਲਕੁਲ। ਹੂੰ, ਬਿਲਕੁਲ ਜੀ ਬਿਲਕੁਲ, ਹਨਾ।
ਹਾਂ ਜੀ ਹਾਂ, ਆਹ ਚੀਜ਼ ਹੈ।
ਬਾਕੀ ਇਹ ਹੁੰਦਾ ਜੀ ਕਿਸੇ ਵੀ ਜਿਵੇਂ ਕਹਿ ਦਈਏ ਨਾ, ਜਿਹੜਾ ਰੂਪ ਹੁੰਦਾ ਹੈ ਕਿਸੇ ਭਗਤੀ ਤੋਂ ਬਾਅਦ ਮਿਲਦਾ ਹੁੰਦਾ ਹਨਾ।
ਹਾਂ ਜੀ
ਹੂੰ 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 ਹਾਂ।
ਕਿਸੇ ਵੀ ਕੰਮ ਪ੍ਰਤੀ ਆਪਾਂ ਨੂੰ ਜਿਵੇਂ ਕਹਿ ਦਈਏ ਦਿਨ ਰਾਤ ਇੱਕ ਮਿਹਨਤ ਕਰਨੀ ਪੈਣੀ ਆ ਤੇ ਫਿਰ ਫਲ ਮਿਲ ਹੀ ਜਾਣਾ ਹੁੰਦਾ ਹਨਾ।
ਹਾਂ ਜੀ ਹਾਂ
ਫਲ ਮਿਲੀ ਜਾਂਦਾ। ਹਾਂ,
ਪਰ ਆਪਣੇ ਜਿਵੇਂ ਕਹਿ ਦਈਏ ਲੋਕਾਂ ਲਵੇ ਜਿਹੜਾ ਉਹ ਭਗਤੀ ਨਹੀਂ ਕਰਨੀ ਚਾਹੁੰਦੇ, ਫਲ ਭਾਲਦੇ ਆ ਇਕੱਲਾ
ਫਲ, ਹਾਂ ਫਲ
ਫਲ, ਹਾਂ ਜੀ ਹਾਂ, ਸਿੱਧਾ ਹੀ ਸਿੱਧਾ ਹੀ ਡਾਇਰੈਕਟ, ਹਾਂ
ਹਨਾ। ਹਾਂ,
ਭਗਤੀ ਨਹੀਂ ਭਾਲ।
ਡਾਇਰੈਕਟ ਹੀ ਫਲ।
ਤੇ ਜਦੋਂ ਕਿਸੇ ਵੀ ਕੰਮ ਦੇ ਵਿੱਚ ਹਿੱਟ ਹੋਣਾ ਹੁੰਦਾ ਉਹਦੇ ਪਿੱਛੇ ਬਹੁਤ ਸੰਘਰਸ਼ ਲੰਮਾ ਹੁੰਦਾ, ਉਹਦੇ ਵਿੱਚ ਤੁਹਾਨੂੰ ਪਤਾ ਹੀ ਆ ਹਨਾ ਵੀ ਤੁਸੀਂ ਜਿਵੇਂ ਕਹੀਏ ਢਾਈ ਸਾਲਾਂ ਤੋਂ ਲੈ ਕੇ ਅੱਜ ਤੱਕ ਰੈਗੂਲਰ ਦਿਨ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਵੀਡੀਓ ਕਰਦੇ ਹੋ ਹਨਾ।
ਬਹੁਤ ਵੀਰੇ ਬਹੁਤ। ਹਾਂ ਜੀ ਹਾਂ ਹਾਂ ਜੀ ਹਾਂ ਜੀ ਵੀਰੇ ਹੁਣ ਵੈਲਡਿੰਗ ਦਾ ਕੰਮ ਹੈ ਜੀ, ਨਾ ਤਾਂ ਮੈਂ ਵੈਲਡ ਕਰਦਾ ਜੀ, ਅੱਖਾਂ 'ਚ ਤੁਹਾਨੂੰ ਪਤਾ ਕਿੰਨੀ ਲਾਈਟ ਹੁੰਦੀ ਜੀ।
ਹੂੰ,
ਨਾਲੇ ਵੀਰੇ ਵੀਡੀਓ ਐਡਿਟ ਉਡਿਟ ਹੋਰ ਕਰਨੀ, ਉਹਦੇ 'ਤੇ ਮਿਊਜ਼ਿਕ ਲਾਉਣਾ, ਉਹਦੇ 'ਤੇ ਹਾਸਿਆਂ ਦੇ ਉਹ ਲਾਉਣੇ ਜੀ।
ਬਿਲਕੁਲ ਜੀ ਬਿਲਕੁਲ। ਹੂੰ ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ ਜੀ, ਹਨਾ।
ਅਤੇ ਬਈ ਤੈਨੂੰ ਪਤਾ ਹੀ ਹੈਗਾ ਹੈ ਨਾ ਸਿਸਟਮ ਕਿਵੇਂ ਹੁੰਦਾ ਜੀ, ਆਹ ਚੀਜ਼ ਹੈ ਵੀਰੇ।
ਹੂੰ ਤੇ ਲਓ ਮਿੱਤਰ ਪਿਆਰਿਓ, ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਤੁਸੀਂ ਬਾਈ ਹੋਰਾਂ ਨੂੰ ਵੱਧ ਤੋਂ ਵੱਧ ਸਪੋਰਟ ਦੇਣੀ ਆ। ਤੇ ਪਾਲੀ ਟ੍ਰਿਪਲ ਜ਼ੀਰੋ ਵਨ ਇੰਸਟਾ ਦੇ ਉੱਪਰ ਬਾਈ ਹੋਰਾਂ ਦੀ ਜਿਵੇਂ ਆਈਡੀ ਆ, ਹਨਾ।
ਹਾਂਜੀ, ਪਾਲੀ ਪੰਮਾ ਇਸ ਫੇਸਬੁੱਕ।
ਤੇ ਹਾਂ, ਪਾਲੀ ਪੰਮਾ ਹੈਗਾ ਫੇਸਬੁੱਕ ਦੇ ਉੱਪਰ। ਆਸ ਹੈ ਯਾਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਣੀ ਹੈ। ਜੇਕਰ ਚੰਗੀ ਲੱਗੀ ਹੈ ਤਾਂ ਕਮੈਂਟ ਕਰਕੇ ਬਾਈ ਹੋਰਾਂ ਨੂੰ ਹੌਸਲਾ ਦੇ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਮਿਹਰਬਾਨੀ ਜੀ, ਮਿਲਦੇ ਆ ਕਿਸੇ ਅਗਲੇ ਚਾਰ ਪਲਾਂ ਦੇ ਨਾਲ। ਇਸੇ ਤਰ੍ਹਾਂ ਇਕੱਠੇ ਹੁੰਦੇ ਰਿਹਾ ਕਰਾਂਗੇ, ਤੁਹਾਡੇ ਸਨਮੁਖ ਗੱਲਾਂ ਘੈਂਟ ਘੈਂਟ ਕਰਦੇ ਰਿਹਾ ਕਰਾਂਗੇ। ਆਸਾ ਤੁਹਾਨੂੰ ਵੀਡੀਓ ਚੰਗੀ ਲੱਗੂ, ਜਰੂਰ ਸ਼ੇਅਰ ਕਰੋਗੇ ਜੀ। ਬੜੀ ਮਿਹਰਬਾਨੀ, ਧੰਨਵਾਦ।
ਠੀਕ ਹੈ।